ਤਾਂ ਇੱਕ ਘੇਰਾ ਬਣਾ ਕੇ ਜਿਹੜੀ ਮ੍ਰਿਤਕ ਦੇਹ ਸੀ ਉਹ ਅੰਦਰ ਐਂਬੂਲੈਂਸ ਹੀ ਅੰਦਰ ਲਿਜਾਈ ਗਈ ਹੈ ਔਰ ਉੱਥੇ ਹੀ ਮ੍ਰਿਤਕ ਦੇਹ ਨੂੰ ਉਤਾਰ ਕੇ ਹੁਣ ਰੱਖਿਆ ਜਾਏਗਾ। ਨਪਿੰਦਰ ਬਰਾੜ ਮੇਰੇ ਸਹਿਯੋਗੀ ਜੁੜੇ। ਨਪਿੰਦਰ, ਮੇਰੀ ਆਵਾਜ਼ ਮਿਲ ਪਾ ਰਹੀ ਹੈ?
ਬਿਲਕੁਲ ਮਿਲ ਰਹੀ ਹੈ ਵਿਜੇ।
ਜੀ ਨਪਿੰਦਰ, ਕੋਈ ਖਾਸ ਵਜ੍ਹਾ ਕਿ ਮੀਡੀਆ ਨੂੰ ਜਿਵੇਂ ਪਹਿਲਾਂ ਇੱਥੇ 71 ਸੈਕਟਰ ਵਾਲਾ ਆਪਾਂ ਘਰ ਦੇਖਿਆ, ਫਿਰ ਉਸ ਤੋਂ ਬਾਅਦ 6 ਫੇਜ਼ ਹਸਪੀਟਲ ਦੇਖਿਆ, ਫਿਰ ਹੁਣ ਉੱਥੇ ਜੱਦੀ ਪਿੰਡ ਗਏ ਹੈ, ਤਾਂ ਉੱਥੇ ਵੀ ਨਜ਼ਰ ਆਉਂਦਾ ਕਿ ਜਿਵੇਂ ਪਹਿਲਾਂ ਤੋਂ ਹੀ ਕਿਹਾ ਹੁੰਦਾ ਹੈ ਔਰ ਜਿਹੜੇ ਪਿੰਡ ਦੇ ਲੋਕ ਸੀ ਉਹਨਾਂ ਵੱਲੋਂ ਕਿਸੇ ਵੀ ਇੱਕ ਵੀ ਮੀਡੀਆ ਕਰਮੀ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਔਰ ਉਹ ਸਾਰੇ ਅੱਗੇ ਆ ਕੇ ਇਕੱਠੇ ਹੋ ਗਏ। ਕੋਈ ਰੀਜ਼ਨ ਇਸ ਦਾ ਖਾਸ?
ਵਿਜੇ ਦੇਖੋ, ਕਿਉਂਕਿ ਪਿੰਡ ਦੇ ਲਈ ਬੜਾ ਦੁਖਦਾਈ ਸਮਾਂ, ਬੇਹੱਦ ਮੰਦਭਾਗਾ ਸਮਾਂ ਪਿੰਡ ਦੇ ਲੋਕਾਂ ਲਈ ਹੈ ਰਾਜਵੀਰ ਦਾ ਤੁਰ ਜਾਣਾ। ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਕਈ ਵਾਰ ਵਿਜੇ ਮੀਡੀਆ ਵੱਦੇ ਵੀ, ਕਿਉਂਕਿ ਪਹਿਲਾਂ ਵਾਲੇ ਹਾਲਾਤ ਨਹੀਂ ਰਹੇ ਅੱਜ ਕੱਲ੍ਹ, ਕਈ ਸੋਸ਼ਲ ਮੀਡੀਆ ਦੀ ਅਸੀਂ ਗੱਲ ਕਰ ਲਈਏ ਤਾਂ ਕਈ ਵਾਰ ਅਜਿਹੀਆਂ ਚੀਜ਼ਾਂ ਹੋ ਜਾਂਦੀਆਂ ਕਿ ਉਹ ਪਰਿਵਾਰ ਬੜਾ ਦੁਖੀ ਹੋ ਜਾਂਦਾ ਹੈ, ਔਰ ਖਾਸ ਕਰਕੇ ਉਸ ਸਮੇਂ ਜਦੋਂ ਬੇਹੱਦ ਮੰਦਭਾਗਾ ਕਿਸੇ ਤੇ ਸਮਾਂ ਹੋਵੇ ਤਾਂ ਕਈ ਵਾਰ ਮੀਡੀਆ ਦਾ ਜਿਹੜਾ ਉੱਥੇ ਸ਼ਾਇਦ ਪਰਿਵਾਰ ਦੇ ਲਈ ਠੀਕ ਨਹੀਂ ਰਹਿੰਦਾ।
ਹੂੰ ਹੂੰ
ਤਾਂ ਅਜਿਹੇ ਦੇ ਵਿੱਚ ਸ਼ਾਇਦ ਇਹੀ ਕਾਰਨ ਕਿ ਮੀਡੀਆ ਨੂੰ ਥੋੜਾ ਦੂਰੀ ਬਣਾ ਕੇ ਰੱਖੀ ਜਾਵੇ, ਔਰ ਸ਼ਾਇਦ ਇਸੇ ਕਰਕੇ ਤੁਸੀਂ ਦੇਖੋ ਕਿ ਪਿੰਡ ਦੇ ਨੌਜਵਾਨਾਂ ਨੇ ਇੱਥੇ ਗੇਟ ਤੋਂ ਪਹਿਲਾਂ ਹੀ ਇੱਦਾਂ ਦੇਖੋ ਚੇਨ ਬਣਾ ਕੇ ਜਿਹੜੀ ਹੈਗੀ ਹੈ ਉਹ ਇੱਥੇ ਰੁਕੇ ਨੇ ਤਾਂ ਕਿ ਮੀਡੀਆ ਜਿਹੜਾ ਹੈਗਾ ਉਸ ਨੂੰ ਪਿੱਛੇ ਹੀ ਰੋਕਿਆ ਜਾ ਸਕੇ। ਔਰ ਕਿਉਂਕਿ ਬੇਹੱਦ ਦੁਖਦਾਈ ਸਮਾਂ ਹੈ, ਪੁਲਿਸ ਦੀ ਜਿਹੜੀ ਹੈਗੀ ਹੈ ਨਫਰੀ ਇੱਥੇ ਤਾਇਨਾਤ ਕੀਤੀ ਗਈ ਹੈ, ਤਾਂ ਇਹ ਕਿਉਂਕਿ ਬੇਹੱਦ ਦੁਖਦਾਈ ਸਮਾਂ ਵਿਜੇ ਪਿੰਡ ਦੇ ਲਈ, ਸ਼ਾਇਦ ਪਿੰਡ ਦੇ ਲੋਕ ਕਦੇ ਵੀ ਨਾ ਤਾਂ ਕਿਸੇ ਨੇ ਸੋਚਿਆ ਹੋਣਾ ਤੇ ਨਾ ਕੋਈ ਚਾਹੁੰਦਾ ਹੀ ਹੋਣਾ ਕਿ ਪਿੰਡ ਦੇ ਵਿੱਚ ਕਦੇ ਇਸ ਤਰ੍ਹਾਂ ਦੀ ਕੋਈ ਖਬਰ ਆਵੇ। ਤਾਂ ਪਰ ਬੇਹੱਦ ਮੰਦਭਾਗੀ ਖਬਰ ਜਦੋਂ ਪਿੰਡ ਦੇ ਵਿੱਚ ਆਉਂਦੀ ਹੈ ਤਾਂ ਉਹ ਹਾਲਾਤਾਂ ਮੁਤਾਬਕ ਕਈ ਵਾਰ ਅਜਿਹੇ ਫੈਸਲੇ ਲੈਣੇ ਪੈਂਦੇ ਨੇ, ਔਰ ਉਹੀ ਫੈਸਲਾ ਇੱਥੇ ਰਾਜਵੀਰ ਦੇ ਪਿੰਡ ਦੇ ਵੱਲੋਂ ਲਿਆ ਗਿਆ, ਪਿੰਡ ਦੇ ਲੋਕਾਂ ਦੇ ਵੱਲੋਂ ਰਾਜਵੀਰ ਦਾ।
ਕਿਉਂਕਿ ਨਪਿੰਦਰ, ਇੱਥੇ ਸਾਰੇ ਉਹਨਾਂ ਦੇ ਜਾਣਕਾਰ, ਉਹਨਾਂ ਦੇ ਰਿਸ਼ਤੇਦਾਰ, ਹੋਰ ਜਿਹੜੇ ਗਾਇਕ ਨੇ, ਕਲਾਕਾਰ ਨੇ, ਉਹ ਪਹੁੰਚੇ ਹੋਏ ਨੇ। ਕਿਸੇ ਨਾਲ ਗੱਲ ਹੋਵੇ ਤਾਂ ਕਈ ਵਾਰੀ, ਕਿਉਂਕਿ ਮੈਂ ਇਹ ਗੱਲ ਇਸ ਲਈ ਕਰ ਰਿਹਾ ਕਿ ਜਿਹੜੇ ਲੋਕ ਨਹੀਂ ਪਹੁੰਚ ਸਕਦੇ, ਚਲੋ ਜਿਹੜੇ ਲੋਕ ਤੇ ਉੱਥੇ ਚਲੇ ਗਏ, ਜਿਹੜੇ ਪਿੰਡ ਦੇ ਵਿੱਚ ਮੌਜੂਦ ਨੇ ਜਾਂ ਅੰਤਿਮ ਰਸਮਾਂ ਵੇਲੇ ਮੌਜੂਦ ਰਹਿੰਦੇ ਨੇ, ਉਹ ਤੇ ਅੰਤਿਮ ਦਰਸ਼ਨ ਕਰ ਲੈਂਦੇ ਨੇ, ਪਰ ਬਹੁਤ ਸਾਰੇ ਲੋਕ ਜਿਹੜੇ ਬਾਹਰ ਬੈਠੇ ਨੇ, ਦੂਰ ਦੁਰਾਡੇ ਬੈਠੇ ਹੁੰਦੇ ਆ, ਜਿਹੜੇ ਟੈਲੀਵਿਜ਼ਨ ਦੇ ਜ਼ਰੀਏ ਦੇਖਦੇ ਆ, ਉਹਨਾਂ ਦੀ ਵੀ, ਕਿਉਂਕਿ ਜਿਹੜੇ ਫੈਨ ਤੇ ਦੇਸ਼ਾਂ ਵਿਦੇਸ਼ਾਂ ਤੱਕ rajvir jawanda ਦੇ ਸੀ, ਔਰ ਉਹਨਾਂ ਦੇ ਵੀ ਮਨ ਦੇ ਵਿੱਚ ਅਖੀਰੀ ਸਮੇਂ ਇੱਕ ਤਾਂਘ ਰਹਿੰਦੀ ਹੈ ਕਿ ਇੱਕ ਵਾਰੀ ਅੰਤਿਮ ਦਰਸ਼ਨ ਜਿਹੜੇ ਨੇ ਉਹ ਭਾਵੇਂ ਕੋਈ 1-2 ਮਿੰਟ ਦੇ ਲਈ ਹੋਵੇ, ਪਰ ਇੱਕ ਵਾਰੀ ਉਹਨਾਂ ਦੀ ਅੰਤਿਮ ਦਰਸ਼ਨ ਕਰ ਲਏ ਜਾਣ। ਸੋ ਇਹ ਵੀ ਕਈ ਵਾਰੀ ਤਾਂਘ ਰਹਿੰਦੀ ਹੈ ਲੋਕਾਂ ਦੇ ਵਿੱਚ। ਸੋ ਇਹ ਵੀ ਮੈਸੇਜ ਪਹੁੰਚਾਉਣਾ ਹੁੰਦਾ ਹੈ, ਜੇ ਕੋਈ ਉਹਨਾਂ ਦੇ ਕੁਲੀਗਸ ਨੇ, ਕੋਈ ਕਲਾਕਾਰ ਨੇ ਜਾਂ ਹੋਰ ਕੋਈ ਜਾਣਕਾਰ ਨੇ, ਤਾਂ ਉਹਨਾਂ ਤੱਕ ਪਹੁੰਚਾਇਆ ਜਾਵੇ।
ਵਿਜੇ, ਦੇਖੋ, ਬਿਲਕੁਲ ਹਰੇਕ ਨੂੰ ਹੁੰਦਾ ਹੈ ਕਿ ਜਿਹੜੇ ਰਾਜਵੀਰ ਨੂੰ ਚਾਹੁੰਦੇ ਨੇ ਕਿ ਅਸੀਂ ਰਾਜਵੀਰ ਨੂੰ ਆਖਰੀ ਵਾਰ ਦੇਖ ਸਕੀਏ, ਪਰ ਐਕਚੁਅਲੀ ਜਿਹੜੇ ਵਿਜੇ, ਮਾਫ ਕਰਨਾ ਕਿ ਕਿਉਂਕਿ ਜਿਹੜੇ ਹਾਲਾਤ ਕਈ ਵਾਰ ਮੀਡੀਆ ਦੇ ਸਾਥੀਆਂ ਦੇ ਵੀ ਕਈ ਵਾਰ ਅਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ। ਅਸੀਂ ਦੇਖਦੇ ਹਾਂ ਕਿ ਕਈ ਵਾਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਰਾਜਵੀਰ ਨੂੰ ਲਾ ਕੇ ਕਿੰਨੀਆਂ ਅਜਿਹੀਆਂ ਖਬਰਾਂ, ਗਲਤ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਸੀ।
ਹੂੰ ਹੂੰ
ਹਾਲਾਂਕਿ ਰਾਜਵੀਰ ਅੱਜ ਚਲਾ ਗਿਆ, ਪਰ ਕੁਝ ਜਿਸ ਦਿਨ ਹਾਦਸਾ ਵਾਪਰਿਆ ਉਸੇ ਦਿਨ ਅਜਿਹੀਆਂ ਗਲਤ ਖਬਰਾਂ ਦਾ ਪ੍ਰਕਾਸ਼ਨ ਹੋਇਆ ਸੋਸ਼ਲ ਮੀਡੀਆ ਤੇ, ਉਹਨਾਂ ਨੇ ਸ਼ਾਇਦ ਬਹੁਤ ਮਨ ਨੂੰ ਦੁਖੀ ਕੀਤਾ।
ਹੂੰ ਹੂੰ
ਅਪੀਲ ਵੀ ਪਰਿਵਾਰ ਨੇ ਬਹੁਤ ਵਾਰੀ ਕੀਤੀ। ਉਹ ਇੱਕ ਵੱਡਾ ਕਾਰਨ ਹੈ ਕਿ ਪਰਿਵਾਰ ਇਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕਈ ਵਾਰੀ ਨਹੀਂ ਬਰਦਾਸ਼ਤ ਕਰ ਸਕਦਾ। ਪਰਿਵਾਰ ਜਿਹੜਾ ਹੈਗਾ ਸਫਰ ਕਰਦਾ ਇਹਨਾਂ ਚੀਜ਼ਾਂ ਨੂੰ। ਇਸ ਕਰਕੇ ਮੈਨੂੰ ਤਾਂ ਇਹੀ ਲੱਗਦਾ ਹੈ ਵਿਜੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਪਰਿਵਾਰ ਨੂੰ ਕਿਸੇ ਕਿਸਮ ਦੀ ਹੋਰ ਕੋਈ ਠੇਸ ਨਾ ਪਹੁੰਚੇ, ਇਸ ਕਰਕੇ ਜਿਹੜਾ ਹੈਗਾ ਇਹ ਅਜਿਹਾ ਫੈਸਲਾ ਜਿਹੜਾ ਹੈਗਾ ਲੈਣਾ ਪਿਆ। ਔਰ ਹੋਰ ਮੈਨੂੰ ਲੱਗਦਾ ਕੋਈ ਵਜ੍ਹਾ ਨਹੀਂ ਹੋਣੀ, ਕਿਉਂਕਿ ਪਰਿਵਾਰ ਪਹਿਲਾਂ ਹੀ ਬਹੁਤ ਦੁਖੀ ਹੈ। ਔਰ ਦੂਜੀ ਗੱਲ ਇਹ ਹੈ ਵਿਜੇ ਕਿ ਜ਼ਿਆਦਾਤਰ ਆਰਟਿਸਟ ਜਿਹੜੇ ਕਲਾਕਾਰ ਨੇ, ਉਹ ਕਲਾਕਾਰ ਭਾਈਚਾਰਾ, ਤਾਂ ਉਹਨਾਂ ਨੇ ਜ਼ਿਆਦਾ ਆਉਣਾ ਇੱਥੇ, ਤਾਂ ਉਹ ਇੱਕ ਜਿਹੜੀ ਹੈ ਬਾਉਂਡਰੀ ਲਾਈਨ ਖਿੱਚਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਕੱਲ ਹੁਣ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਕਿਉਂਕਿ ਬਿਲਕੁਲ ਨਜ਼ਦੀਕ ਘਰ ਦੇ ਮਗਰਲੇ ਪਾਸੇ ਦੱਸਿਆ ਜਾ ਰਿਹਾ ਕਿ ਅੰਤਿਮ ਸੰਸਕਾਰ ਉਹ ਕੀਤਾ ਜਾਣਾ, ਤਾਂ ਐਸੇ ਦੇ ਵਿੱਚ ਜਦੋਂ ਸੰਸਕਾਰ ਕੀਤਾ ਜਾਣਾ ਉਸ ਵੇਲੇ ਕਿਸ ਤਰ੍ਹਾਂ ਦੀ ਮੈਨੇਜ ਹੋਵੇਗਾ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਕੱਲ ਹਾਲਾਂਕਿ ਲੱਗਦਾ ਹੈ ਕਿ ਕੱਲ ਮੀਡੀਆ ਨੂੰ ਸ਼ਾਇਦ ਇਸ ਲੈਵਲ ਤੇ ਨਾ ਰੋਕਿਆ ਜਾਵੇ। ਹਾਲਾਂਕਿ ਵਿਜੇ, ਕੋਈ ਹੋਰ ਇਵੈਂਟ ਹੋਵੇ, ਕੋਈ ਹੋਰ ਜਗ੍ਹਾ ਹੋਵੇ ਤਾਂ ਸ਼ਾਇਦ ਆਪਾਂ ਕਰ ਸਕਦੇ ਹਾਂ।
ਹੂੰ
ਪਰਿਵਾਰ ਦੇ ਨਾਲ ਜਾਂ ਪਿੰਡ ਦੇ ਨਾਲ ਭਾਣਾ ਹੀ ਐਸਾ ਵਾਪਰਿਆ ਕਿ ਨਾ ਅਸੀਂ ਇਸ ਬਾਰੇ ਕਹੀਏ ਕਿ ਅਸੀਂ ਅੰਦਰ ਜਾਣਾ ਜਾਂ ਇਸ ਕਰਕੇ, ਕਿਉਂਕਿ ਹਾਲਾਤ ਬੜੇ ਮੰਦਭਾਗੇ ਨੇ, ਬੜਾ ਦੁਖਦਾਈ ਸਮਾਂ ਇੱਥੇ।
ਹੂੰ
ਤਾਂ ਦੇਖਦੇ ਹਾਂ ਜੀ ਕੱਲ ਨੂੰ ਲੈ ਕੇ ਕਿਸ ਤਰ੍ਹਾਂ ਦਾ ਪਰਿਵਾਰ ਮੈਨੇਜ ਕਰਦਾ ਹੈ ਦੀਆਂ ਚੀਜ਼ਾਂ, ਕਿਉਂਕਿ ਪਰਿਵਾਰ ਪਤਾ ਨਹੀਂ ਵਿਚਾਰਿਆਂ ਨੂੰ ਜਿਹੜੇ ਹਾਲਾਤ ਨੇ ਉਹਨਾਂ ਦੇ ਆਸੇ-ਪਾਸੇ ਵਾਲੇ ਜਾਂ ਬਾਕੀ ਲੋਕ ਜਿਹੜੇ ਨੇ
ਤਾਂ ਰਜਿੰਦਰ ਵੀ ਸਾਡੇ ਨਾਲ ਮੌਕੇ ਤੇ ਬਣੇ ਹੋਏ ਨੇ।
ਅਰੇਂਜਮੈਂਟ ਅੱਗੇ ਜਾ ਕੀਤਾ ਜਾਵੇਗਾ ਕਿ।
ਰਜਿੰਦਰ ਪਹਿਲਾਂ ਪਰਿਵਾਰ ਦੇ ਕੋਲ ਉੱਥੇ ਪਹੁੰਚ ਗਏ ਸੀ ਪਿੰਡ ਔਰ ਸਵੇਰ ਤੋਂ ਲਗਾਤਾਰ ਉਹਨਾਂ ਦੇ ਪਿੰਡ ਨੇ। ਨਪਿੰਦਰ ਹੁਣ ਪਹੁੰਚੇ ਨੇ। ਰਜਿੰਦਰ, ਜੇ ਤੁਹਾਡੀ ਕਿਸੇ ਨਾਲ ਗੱਲ ਹੋਈ ਹੋਵੇ ਤਾਂ ਕੱਲ ਨੂੰ ਕੀ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਹੈ ਉਹਨਾਂ ਨੂੰ ਅੰਤਿਮ ਦਰਸ਼ਨਾਂ ਦੇ ਲਈ ਰੱਖਿਆ ਜਾਏਗਾ ਜਾਂ ਫਿਰ ਸਿੱਧਾ ਹੀ ਉਹਨਾਂ ਨੂੰ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਏਗਾ, ਅੰਤਿਮ ਵਿਦਾਈ ਦਿੱਤੀ ਜਾਏਗੀ? ਕੁਛ ਇਸ ਬਾਰੇ ਕੱਲ ਦਾ ਕਿਸੇ ਨੇ ਦੱਸਿਆ ਹੋਵੇ ਤਾਂ?
ਤਾਂ ਕੋਸ਼ਿਸ਼ ਕਰਾਂਗੇ ਰਜਿੰਦਰ ਤੋਂ ਵੀ ਇਸ ਬਾਰੇ ਜਾਣਕਾਰੀ ਲੈਣ ਦੀ। ਤਾਂ ਇਸ ਵੇਲੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਐਂਬੂਲੈਂਸ ਪਹੁੰਚੀ ਹੈ rajvir jawanda ਦੇ ਘਰ ਉਹਨਾਂ ਦੀ ਮ੍ਰਿਤਕ ਦੇਹ ਲੈ ਕੇ, ਔਰ ਘਰ ਦੇ ਅੰਦਰ ਹੁਣ ਰਾਜਵੀਰ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ। ਉਹਨਾਂ ਦੇ ਸਕੇ ਸੰਬੰਧੀ, ਰਿਸ਼ਤੇਦਾਰ, ਸਾਰਾ ਪਿੰਡ, ਪਿੰਡ ਵਾਸੀ ਉੱਥੇ ਇਕੱਠੇ ਨੇ ਔਰ ਜੋ ਜੋ ਕਿਸੇ ਦੀ ਡਿਊਟੀ ਲਗਾਈ ਗਈ ਹੈ ਉਸੇ ਤਰੀਕੇ ਨਾਲ ਸਾਰੇ ਪਿੰਡ ਦੇ ਲੋਕ ਵੀ ਆਪਣੀ ਡਿਊਟੀ ਨਿਭਾ ਰਹੇ ਨੇ। ਔਰ ਕੱਲ ਜਿਹੜਾ 11 ਵਜੇ ਦਾ ਸਮਾਂ ਰੱਖਿਆ ਗਿਆ, 11 ਵਜੇ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ, ਅੰਤਿਮ ਵਿਦਾਈ ਦਿੱਤੀ ਜਾਣੀ ਹੈ rajvir jawanda ਨੂੰ। 35 ਸਾਲ ਦੀ ਉਮਰ ਸੀ, ਇੱਕ ਨੌਜਵਾਨ ਜਿਸ ਨੇ ਸ਼ੋਹਰਤ ਦੀਆਂ ਬੁਲੰਦੀਆਂ ਨੂੰ ਛੂਹਿਆ ਔਰ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ ਨਾਮ ਦੇਸ਼ਾਂ ਵਿਦੇਸ਼ਾਂ ਤੱਕ ਚਮਕਾਇਆ। ਔਰ ਅੱਜ ਇਹੀ ਵਜ੍ਹਾ ਹੈ ਕਿ ਹਰ ਅੱਖ ਰਾਜਵੀਰ ਦੇ ਲਈ ਨਮ ਹੈ। ਹਰ ਕੋਈ ਰਾਜਵੀਰ ਨੂੰ ਸ਼ਰਧਾਂਜਲੀ ਭੇਂਟ ਕਰ ਰਿਹਾ ਹੈ, ਹਰ ਕੋਈ ਰਾਜਵੀਰ ਦੇ ਲਈ ਪਿਛਲੇ ਦਿਨੀ ਅਰਦਾਸਾਂ ਕਰਦਾ ਰਿਹਾ ਹੈ। ਬਹੁਤ ਲੋਕਾਂ ਨੇ ਇੰਨੀ ਵੱਡੀ ਤਾਦਾਦ ਦੇ ਵਿੱਚ ਅਰਦਾਸਾਂ ਕੀਤੀਆਂ, ਦੁਆਵਾਂ ਕੀਤੀਆਂ ਕਿ ਰਾਜਵੀਰ ਦੀ ਜ਼ਿੰਦਗੀ ਬਚ ਜਾਏ, ਪਰ ਰਾਜਵੀਰ ਅਖੀਰ ਜ਼ਿੰਦਗੀ ਦੀ ਜੰਗ ਹਾਰ ਗਿਆ। ਕਈ ਦਿਨ ਤੱਕ ਉਸਨੇ ਇਹ ਲੜਾਈ ਲੜੀ, ਪਰ ਸੱਟਾਂ ਕਿਉਂਕਿ ਡੂੰਘੀਆਂ ਸੀ ਔਰ ਡਾਕਟਰਾਂ ਨੇ ਪੁਰਜ਼ੋਰ ਕੋਸ਼ਿਸ਼ ਕੀਤੀ ਪਰ ਰਾਜਵੀਰ ਨੂੰ ਬਚਾ ਨਹੀਂ ਸਕੇ। ਤਾਂ ਅੱਜ ਰਾਜਵੀਰ ਦੀ ਹੁਣ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਪਹੁੰਚੀ ਹੈ ਹਮੇਸ਼ਾ ਲਈ ਰਾਜਵੀਰ ਨੂੰ ਵਿਦਾ ਕਰਨ ਦੇ ਲਈ। ਕੱਲ ਨੂੰ।
ਤੇ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਤੁਸੀਂ ਮੀਡੀਆ ਵਾਲਿਆਂ ਕਰਵਾਈਆਂ ਸਾਡੇ ਵੀਰ rajvir jawanda ਲਈ, ਤੇ ਇਸ ਕਰਕੇ ਮੈਂ ਸਮਝਦਾ ਕਿ ਮੀਡੀਆ ਨੇ ਬਹੁਤ ਯੋਗਦਾਨ ਪਾਇਆ ਉਹਦੀ ਜਾਨ ਬਚਾਉਣ ਲਈ, ਕਿਉਂਕਿ ਮੀਡੀਆ ਦੱਸ ਰਿਹਾ ਸੀ ਲੋਕਾਂ ਨੂੰ ਤੇ ਲੋਕ ਅਰਦਾਸਾਂ ਕਰ ਰਹੇ ਸੀ। ਇਸ ਕਰਕੇ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਇਸ ਗੱਲ ਲਈ ਬੜਾ ਉਪਰਾਲਾ ਕੀਤਾ ਜੋ ਆਪਦੇ ਪੱਧਰ ਤੇ ਕਰ ਸਕਦੇ ਸੀ। ਪਰ ਮੈਂ ਬੇਨਤੀ ਕਰਦਾ ਵੀ ਹੁਣ ਕਿਉਂਕਿ ਬੋਡੀ ਲਪੇਟੀ ਹੋਈ ਆ, ਪਰਿਵਾਰ ਸਦਮੇ 'ਚ ਆ, ਬਾਕੀ ਸਾਰਾ ਕੁਝ ਸਵੇਰੇ 10-11 ਵਜੇ ਉਹਨਾਂ ਦਾ ਇਸ਼ਨਾਨ ਕਰਵਾ ਕੇ ਸਿੱਖੀ ਰੀਤਾਂ ਰਿਵਾਜਾਂ ਮੁਤਾਬਕ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ। ਸੋ ਬਹੁਤ ਦੁੱਖ ਦੀ ਘੜੀ ਆ, ਮੈਂ ਕਹਿੰਦਾ ਇਸ ਪਿੰਡ ਲਈ, ਸਾਡੇ ਇਲਾਕੇ ਜਗਰਾਉਂ ਲਈ, ਲੁਧਿਆਣੇ ਜ਼ਿਲ੍ਹੇ ਲਈ ਤੇ ਸਮੁੱਚੇ ਪੰਜਾਬ ਲਈ ਤੇ ਜਿੱਥੇ ਵੀ ਪੰਜਾਬੀ ਵਸਦੇ ਆ, ਇਦੂੰ ਵੱਡੀ ਦੁੱਖ ਦੀ ਘੜੀ ਨਹੀਂ। ਅੱਜ ਹਰ ਪੰਜਾਬੀ ਰੋਂਦਾ ਜਿਹਨੂੰ ਪਤਾ ਸੀ ਕਿ rajvir jawanda ਕੀ ਹੈ, ਇਹਨੇ ਕੀ ਸਾਡੇ ਸੱਭਿਆਚਾਰ ਦੀ ਦੇਣ ਸੀ, ਕਿਉਂਕਿ ਜੋ ਇਹਨੇ ਸੱਭਿਆਚਾਰ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਗਾਇਆ, ਬੜੇ ਵਡਮੁੱਲੇ ਇਹਦੇ ਗੀਤ ਸੀਗੇ ਤੇ ਜਿਹੜੇ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੇ ਸੀ। ਅੱਜ ਜਿੱਥੇ ਲੱਚਰਤਾ ਦੀ ਬਹੁਤ ਭਰਮਾਰ ਆ, ਉੱਥੇ ਮੈਂ ਸਮਝਦਾ ਕਿ ਜਵੰਦੇ ਵਰਗੇ ਗੀਤਕਾਰ ਦਾ ਜਾਣਾ ਸਾਡੇ ਸੱਭਿਆਚਾਰ ਲਈ ਬਹੁਤ ਵੱਡਾ ਘਾਟਾ ਵਾ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਕੋਲੇ ਉਹ ਸ਼ਬਦ ਪੇਸ਼ ਕਰ ਸਕਾਂ। ਸੋ ਅੱਜ ਸਾਰੇ ਪੰਜਾਬ ਦੇ ਲੋਕ ਰੋਂਦੇ ਆ, ਜਿੱਥੇ ਵੀ ਕੋਈ ਪੰਜਾਬੀ ਬੈਠਾ ਜਿਹੜਾ ਸੱਭਿਆਚਾਰ ਨਾਲ ਖਾਸ ਕਰਕੇ ਜੁੜਿਆ ਹੋਇਆ ਸੀ, ਉਹ ਰੋ ਰਿਹਾ ਵਾ। ਤੇ ਗੁਰੂ ਕਿਰਪਾ ਕਰੇ ਉਹ ਸਾਡੇ ਵਿਛੜੇ ਹੋਏ ਨੌਜਵਾਨ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ, ਕਿਉਂਕਿ ਇੱਕ ਸਿੱਖ ਆ ਜਿਹੜਾ ਉਹ ਅਰਦਾਸ ਹੀ ਕਰ ਸਕਦਾ। ਸੋ ਮੈਂ ਅਰਦਾਸ ਹੀ ਕਰ ਸਕਦਾ ਕਿ ਪ੍ਰਮਾਤਮਾ ਉਸ ਵਿਛੜੀ ਰੂਹ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ। ਸੋ ਕੋਈ ਸ਼ਬਦ ਨਹੀਂ ਕਹਿਣ ਵਾਲੀ ਜਿਨ੍ਹਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਇਹ ਗੱਲ ਕਹਿ ਸਕਾਂ।
ਬਹੁਤ ਅਫਸੋਸ ਆ, ਇਦੋਂ ਵੱਡਾ ਅਫਸੋਸ ਹੋ ਹੀ ਨਹੀਂ ਸਕਦਾ। ਜਦੋਂ ਤੋਂ ਲੈ ਕੇ ਪਤਾ ਲੱਗਿਆ ਸਾਰੇ ਪੰਜਾਬ ਦੇ ਵਿੱਚ ਬਹੁਤ ਹੀ ਮਾਹੌਲ ਆ ਜਿਹੜਾ ਉਹ ਦੁਖਦਾਈ ਮਾਹੌਲ ਬਣਿਆ ਹੋਇਆ।
ਸੰਸਕਾਰ ਕਿੱਥੇ ਹੋਣਾ ਜੀ? ਕਹਿੰਦੇ ਘਰ ਦੇ ਨੇੜੇ, ਕਹਿੰਦੇ
ਸੰਸਕਾਰ ਪਿੰਡ ਹੀ ਨੇੜੇ ਹੀ ਸ਼ਮਸ਼ਾਨ ਘਾਟ ਆ, ਉੱਥੇ ਹੀ ਹੋਵੇਗਾ, ਕਿਉਂਕਿ ਇਹ ਸਾਡੇ ਇਸ ਨਗਰ ਦਾ ਸਰਪੰਚ ਰਿਹਾ ਇਹ ਪਰਿਵਾਰ, ਇਹਨਾਂ ਦੀ ਮਾਤਾ ਜੀ। ਸੋ ਪਰਿਵਾਰ ਸਾਰਾ ਨਗਰ ਹੀ ਖੜਾ, ਸਾਰਾ ਇਲਾਕਾ ਖੜਾ ਵਾ। ਮੈਂ ਫਿਰ ਇੱਕ ਵਾਰੀ ਤੁਸੀਂ ਜਿੰਨੇ ਵੀ ਮੀਡੀਆ ਘਰ ਆਏ ਆ, ਮੈਂ ਸਾਰਿਆਂ ਦਾ ਇਸ ਸਮੁੱਚੇ ਨਗਰ ਵੱਲੋਂ, ਸਮੁੱਚੇ ਇਲਾਕੇ ਵੱਲੋਂ ਧੰਨਵਾਦ ਕਰਦਾ, ਕਿਉਂਕਿ ਤੁਹਾਡਾ ਬਹੁਤ ਵੱਡਾ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ, ਯੋਗਦਾਨ ਸੀ ਅਰਦਾਸਾਂ ਕਰਾਉਣ ਲਈ। ਹੋਰ ਤਾਂ ਤੁਸੀਂ ਕੁਛ ਨਹੀਂ ਕਰਦੇ, ਅਰਦਾਸਾਂ ਤੁਸੀਂ ਬਹੁਤ ਕਰਾਈਆਂ, ਉਹ ਵੀ ਉਹਦੀ ਸਿਹਤ ਲਈ ਹੋਈ ਸੀਗਾ। ਇਸ ਕਰਕੇ ਤੁਸੀਂ ਜਿਹੜਾ ਤੁਹਾਡਾ ਬਣਦਾ ਯੋਗਦਾਨ ਤੁਸੀਂ ਪਾਇਆ, ਤੇ ਇਸ ਲਈ ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਚੰਦ ਸਿੰਘ ਡੱਲਾ ਵਾ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਲੁਧਿਆਣੇ ਦਾ ਦਿਹਾਤੀ ਦਾ ਪ੍ਰਧਾਨ ਆ। ਸੋ ਕੱਲ ਬਾਦਲ ਸਾਹਿਬ ਵੀ ਉੱਥੇ ਜਾ ਕੇ ਆਏ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਤੇ ਮੈਂ ਵੀ ਇੱਕ ਪਾਰਟੀ ਦਾ ਸੇਵਾਦਾਰ ਹੋਣ ਨਾਤੇ, ਕਿਉਂਕਿ ਮੇਰਾ ਆਪ ਦਾ ਹਲਕਾ ਜਗਰਾਉਂ ਆ, ਮੈਂ ਆਪ ਇਸ ਪਰਿਵਾਰ ਨਾਲ ਬਹੁਤ ਲੰਬੇ ਸਮੇਂ ਤੋਂ, ਇਹਨਾਂ ਦੇ ਪਿਤਾ ਥਾਣੇਦਾਰ ਕਰਮ ਸਿੰਘ, ਉਹਨਾਂ ਨਾਲ ਜੁੜਿਆ ਹੋਇਆ ਸੀ। ਇਹ ਤੋਂ ਬਾਅਦ ਰਾਜਵੀਰ ਜਵੰਦੇ ਨਾਲ ਵੀ ਨਿੱਜੀ ਤੌਰ ਤੇ ਮਿੱਤਰਤਾ ਹੀ ਸੀ। ਮੇਰਾ ਪਿੰਡ ਡੱਲਾ ਵਾ, ਉੱਥੇ ਡੱਲੇ ਕਾਲਜ ਦੇ ਵਿੱਚ ਸਾਡੇ ਸ੍ਰੀ ਰਾਮ ਕਾਲਜ ਆ, ਉੱਥੇ ਵੀ ਜਵੰਦਾ ਬਹੁਤ ਵਾਰੀ ਜਾਂਦਾ ਰਿਹਾ, ਕਿਉਂਕਿ ਗੀਤ ਗਾਉਣ ਦਾ ਬੜਾ ਸ਼ੌਂਕੀ ਸੀ ਸ਼ੁਰੂ ਤੋਂ ਲੈ ਕੇ। ਸਾਡੇ ਜਦੋਂ ਫੈਸਟੀਵਲ ਹੁੰਦਾ ਸੀ ਉੱਥੇ ਜਵੰਦਾ ਜਾਂਦਾ ਹੁੰਦਾ ਸੀ, ਉਹ ਤੋਂ ਲੈ ਕੇ ਸਾਡਾ ਹੀ ਰਾਜਵੀਰ ਨਾਲ ਪਿਆਰ ਆ, ਇਹ ਆਉਣਾ ਜਾਣਾ। ਸੋ ਅੱਜ ਬਹੁਤ ਦੁੱਖ ਦੀ ਘੜੀ, ਕੋਈ ਮੈਂ ਅੱਗੇ ਜਿਵੇਂ ਗੱਲ ਕੀਤੀ ਆ ਕਿ ਇਦੋਂ ਵੱਡਾ ਦੁੱਖ ਹੋ ਨਹੀਂ ਸਕਦਾ। ਸੋ ਗੁਰੂ ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ ਬਰਾੜ ਸਾਹਿਬ, ਸੌਰੀ ਕਈ ਗੱਲਾਂ ਹੋਈਆਂ।
ਜਿਹੜੇ ਉਹਨਾਂ ਦੇ ਜਾਣਕਾਰ ਨੇ, ਪਰਿਵਾਰਕ ਮੈਂਬਰ ਨੇ, ਸਕੇ ਸੰਬੰਧੀ ਨੇ ਜਾਂ ਹੋਰ ਜਾਣਕਾਰਾਂ ਦੇ ਵਿੱਚੋਂ ਪਿੰਡ ਵਾਸੀ ਨੇ ਜਾਂ ਕੁਝ ਪੋਲੀਟੀਕਲ ਪਾਰਟੀਆਂ ਨਾਲ ਜੁੜੇ ਲੋਕ ਨੇ, ਤਾਂ ਉਹਨਾਂ ਨੇ ਕਿਹਾ ਕਿ ਪਰਿਵਾਰ ਕਿਉਂਕਿ ਬਹੁਤ ਸਦਮੇ 'ਚ ਹੈ, ਰਾਜਵੀਰ ਦੀ ਮ੍ਰਿਤਕ ਦੇਹ ਕੱਪੜੇ ਦੇ ਵਿੱਚ ਲਪੇਟੀ ਹੋਈ ਹੈ ਔਰ ਰੱਖੀ ਹੈ, ਔਰ ਇਸ ਕਰਕੇ ਉਹਨਾਂ ਨੇ ਮੀਡੀਆ ਕਰਮੀਆਂ ਨੂੰ ਇੱਕ ਤਰੀਕੇ ਨਾਲ ਉਹ ਕਹਿ ਕੇ ਗਏ ਨੇ ਕਿ ਰੋਕਿਆ ਹੋਇਆ ਔਰ ਤੁਸੀਂ ਅੰਦਰ ਨਹੀਂ ਜਾਣਾ ਜਾਂ ਤੁਹਾਨੂੰ ਨੇੜੇ ਤੁਸੀਂ ਨਹੀਂ ਜਾ ਸਕਦੇ। ਪਰ ਉਹਨਾਂ ਕਿਹਾ ਕਿ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਲ ਪਲ ਦੀ ਅਪਡੇਟ, ਪਲ ਪਲ ਦੀ ਖਬਰ ਪੂਰੇ ਵਿਸ਼ਵ ਦੇ ਵਿੱਚ ਦਿੱਤੀ ਔਰ ਇਸੇ ਕਰਕੇ ਵਿਸ਼ਵ ਦੇ ਵਿੱਚ ਦੁਆਵਾਂ ਦਾ, ਅਰਦਾਸਾਂ ਦਾ ਦੌਰ ਚੱਲਿਆ ਔਰ ਉਸ ਦੇ ਲਈ ਮੀਡੀਆ ਦਾ ਧੰਨਵਾਦ ਕੀਤਾ ਗਿਆ। ਜਿਹੜੇ rajvir jawanda ਦੇ ਪਰਿਵਾਰ ਦੇ ਨੇੜਲੇ ਸਾਥੀ ਨੇ, ਨੇੜਲੇ ਲੋਕ ਨੇ, ਉਹਨਾਂ ਦੇ ਜਾਣਕਾਰ ਨੇ, ਔਰ ਉਹਨਾਂ ਨੇ ਕਿਹਾ ਹੈ ਕਿ ਕੱਲ ਨੂੰ ਜਿਹੜਾ ਹੈ ਉਹ ਅੰਤਿਮ ਰਸਮਾਂ ਨਿਭਾਈਆਂ ਜਾਣਗੀਆਂ ਔਰ ਉਦੋਂ ਤੱਕ ਉਹਨਾਂ ਵੱਲੋਂ ਮੀਡੀਆ ਕਰਮੀਆਂ ਤੋਂ ਵੀ ਸਹਿਯੋਗ ਮੰਗਿਆ ਗਿਆ ਹੈ ਕਿ ਮੀਡੀਆ ਕਰਮੀ ਵੀ ਇਸ ਦੇ ਵਿੱਚ ਸਹਿਯੋਗ ਕਰਨ। ਨਪਿੰਦਰ ਬਰਾੜ ਜੁੜੇ ਹੋਏ ਨੇ, ਕੋਸ਼ਿਸ਼ ਕਰਦੇ ਹਾਂ। ਨਪਿੰਦਰ, ਮੇਰੀ ਆਵਾਜ਼ ਮਿਲ ਪਾ ਰਹੀ ਹੈ? ਤਾਂ ਨਪਿੰਦਰ ਦੇ ਨਾਲ ਗੱਲਬਾਤ ਕਰਾਂਗੇ। ਇਸ ਵੇਲੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉਹਨਾਂ ਦੇ ਘਰ ਦੇ ਬਾਹਰ ਦੀਆਂ।
ਉਹਨਾਂ ਦੀ ਮ੍ਰਿਤਕ ਦੇਹ ਅੰਦਰ ਰੱਖੀ ਹੈ, ਕਿਉਂਕਿ ਕਿਸੇ ਵੀ ਪਰਿਵਾਰ ਦੇ ਲਈ ਇਹ ਬੜਾ ਔਖਾ ਸਮਾਂ ਹੁੰਦਾ ਹੈ ਕਿ ਉਹਨਾਂ ਦੇ ਬੜੀ ਔਖੀ ਰਾਤ ਇਸ ਨੂੰ ਕਹਿ ਸਕਦੇ ਹਾਂ ਕਿ ਉਹਨਾਂ ਦੇ ਨੌਜਵਾਨ ਪੁੱਤ ਦੀ ਲਾਸ਼ ਉਹਨਾਂ ਦੇ ਵਿਹੜੇ 'ਚ ਪਈ ਹੈ, ਉਹਨਾਂ ਦੀ ਮ੍ਰਿਤਕ ਦੇਹ ਵਿਹੜੇ ਦੇ ਵਿੱਚ ਪਈ ਹੈ ਤੇ ਪਰਿਵਾਰ ਤੇ ਉਹ ਰਾਤ ਕਿਵੇਂ ਗੁਜ਼ਰੇਗੀ, ਕਿਵੇਂ ਲੰਘੇਗੀ, ਇਸ ਦਾ ਅੰਦਾਜ਼ਾ ਸ਼ਾਇਦ ਉਹੀ ਪਰਿਵਾਰ ਲਗਾ ਸਕਦਾ ਹੈ। ਬਾਕੀ ਦੇ ਲੋਕ ਉਸ ਦੇ ਵਿੱਚ ਉਹਨਾਂ ਨੂੰ ਹੌਸਲਾ ਦੇ ਸਕਦੇ ਹੈ, ਉਹਨਾਂ ਦਾ ਸਾਥ ਦੇ ਸਕਦੇ ਹੈ, ਉਹਨਾਂ ਦੇ ਨਾਲ ਖੜੇ ਹੋ ਸਕਦੇ ਹੈ, ਪਰ ਜਿਸ ਤੇ ਬੀਤਦੀ ਹੈ ਉਹੀ ਜਾਣਦਾ ਹੁੰਦਾ ਹੈ ਜਿਸ ਦੇ ਵਿਹੜੇ 'ਚ ਅੱਜ ਜਵਾਨ ਪੁੱਤ ਦੀ ਮ੍ਰਿਤਕ ਦੇਹ ਪਈ ਹੈ ਤੇ ਪਰਿਵਾਰ ਤੇ ਉਹ ਰਾਤ ਕਿੰਨੀ ਕਹਿਰ ਵਾਲੀ ਰਾਤ ਹੋ ਕੇ ਲੰਘੇਗੀ, ਇਸ ਦਾ ਅੰਦਾਜ਼ਾ ਉਹੀ ਪਰਿਵਾਰ ਲਗਾ ਸਕਦਾ ਹੈ। ਸੋ rajvir jawanda ਜਿਨ੍ਹਾਂ ਨੇ ਨਾਮ ਖੱਟਿਆ, ਆਪਣਾ ਨਾਮ ਬਣਾਇਆ ਆਪਣੀ ਕਲਾ ਦੇ ਜ਼ਰੀਏ, ਆਪਣੇ ਖੂਬਸੂਰਤ ਸੁਰਾਂ ਦੇ ਜ਼ਰੀਏ, ਸੁਰਾਂ ਦਾ ਉਹਨਾਂ ਦਾ ਜਿਹੜਾ ਸਫ਼ਰ ਸੀ ਚਾਹੇ ਛੋਟਾ ਰਿਹਾ, ਕੁਝ ਸਾਲਾਂ ਦਾ ਰਿਹਾ, ਪਰ ਇੰਨਾ ਸ਼ਾਨਦਾਰ ਰਿਹਾ ਉਹ ਸਫ਼ਰ ਉਹਨਾਂ ਦਾ ਸੁਰਾਂ ਦਾ ਕਿ ਉਸਨੇ ਰਾਜਵੀਰ ਨੂੰ ਅਸਮਾਨ ਤੇ ਬੁਲੰਦੀਆਂ ਤੇ ਪਹੁੰਚਾ ਦਿੱਤਾ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਾਜਵੀਰ ਦੇ ਨਾਮ ਦੀ ਗੂੰਜ ਪੈਣ ਲੱਗੀ। ਇਸੇ ਕਰਕੇ ਪੂਰਾ ਵਰਲਡ, ਪੂਰਾ ਵਿਸ਼ਵ, ਜਿੱਥੇ ਕਿਤੇ ਪੰਜਾਬੀ ਲੋਕ ਰਹਿੰਦੇ ਨੇ, ਜਿੱਥੇ punjabi music ਨੂੰ ਸੁਣਿਆ ਜਾਂਦਾ ਹੈ, punjabi music ਨੂੰ ਪਸੰਦ ਕਰਦੇ ਨੇ, ਰਾਜਵੀਰ ਦੇ ਗੀਤਾਂ ਨੂੰ ਜਿੱਥੇ ਜਿੱਥੇ ਸੁਣਿਆ ਗਿਆ, ਹਰ ਜਗ੍ਹਾ ਤੇ ਲੋਕਾਂ ਨੇ ਦੁਆਵਾਂ ਕੀਤੀਆਂ, ਅਰਦਾਸਾਂ ਕੀਤੀਆਂ। ਨਪਿੰਦਰ ਜੁੜੇ ਹੋਏ ਨੇ ਸਾਡੇ ਨਾਲ। ਨਪਿੰਦਰ, ਆਪਾਂ ਅੰਦਾਜ਼ਾ ਲਾ ਸਕਦੇ ਹਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਦੇ ਲੀਡਰ ਸੀ, ਹੁਣੇ ਬੋਲ ਰਹੇ ਸੀ, ਉਹਨਾਂ ਨੇ ਕਿਹਾ ਕਿ ਅਸੀਂ ਬੜਾ ਧੰਨਵਾਦ ਕਰਦੇ ਹਾਂ, ਮੀਡੀਆ ਦੀ ਬਦੌਲਤ ਰਾਜਵੀਰ ਦੀ ਪਲ ਪਲ ਦੀ ਖਬਰ ਵਿਸ਼ਵ 'ਚ ਬੈਠੇ ਲੋਕਾਂ ਤੱਕ ਪਹੁੰਚਦੀ ਰਹੀ। ਤਾਂ ਉਹ ਇੱਕ ਤਰੀਕੇ ਨਾਲ ਇਹੀ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ ਸ਼ਾਇਦ ਕਿ ਹੁਣ ਤੁਸੀਂ ਨਜ਼ਦੀਕ ਨਹੀਂ ਜਾ ਸਕਦੇ ਜਾਂ ਕੋਈ ਵੀ ਅੰਦਰ ਨਹੀਂ ਜਾ ਸਕਦਾ, ਇਸ ਕਰਕੇ ਤੁਹਾਡਾ ਧੰਨਵਾਦ ਤੇ ਕੱਲ ਨੂੰ ਜੋ ਵੀ ਰਸਮਾਂ ਹੋਣਗੀਆਂ ਉਸ ਵੇਲੇ ਦੇਖਿਆ ਜਾਏਗਾ ਕਿ ਕਿਵੇਂ ਅੱਗੇ ਦਾ ਜਿਹੜਾ ਹੈ ਪਰਿਵਾਰ ਵੱਲੋਂ ਜੋ ਵੀ ਕੋਈ ਫੈਸਲਾ ਲਿਆ ਜਾਂਦਾ ਹੈ। ਪਰ ਇਸ ਸਭ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਵੀ ਬੜੀ ਜਿਵੇਂ ਉਹ ਕਹਿ ਕੇ ਗਏ ਨੇ ਕਿ ਜਿਹੜੀ ਮ੍ਰਿਤਕ ਦੇਹ ਆ ਉਹ ਕੱਪੜੇ ਦੇ ਵਿੱਚ ਲਪੇਟੀ ਹੈ, ਘਰੇ ਰੱਖੀ ਹੈ, ਪਰਿਵਾਰ ਬੇਹੱਦ ਗਮਗੀਨ ਹੈ, ਦੁੱਖ ਦੇ ਮਾਹੌਲ ਦੇ ਵਿੱਚ ਹੈ, ਤਾਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨੀ ਕਹਿਰ ਦੀ ਰਾਤ ਹੋਏਗੀ ਉਸ ਪਰਿਵਾਰ ਦੇ ਲਈ ਜਿਸ ਦੇ ਜਵਾਨ ਪੁੱਤ ਦੀ ਮ੍ਰਿਤਕ ਦੇਹ ਉਸ ਦੇ ਵਿਹੜੇ 'ਚ ਪਈ ਹੋਵੇ।